ਬਿਮਾਰ ਰਹਿੰਦੀ ਹਾਂ ਮੈਂ, Stunt ਪਏ ਆ।
ਅੱਛਾ।
ਬਸ ਮਹਾਰਾਜ ਦੇ ਘਰ ਦਰ ਤੇ ਆਉਂਦੀ, ਮੈਂ ਠੀਕ ਰਹਿੰਦੀ ਹਾਂ, ਕੋਈ ਤਕਲੀਫ ਨਹੀਂ ਮਹਿਸੂਸ ਹੁੰਦੀ।
ਅੱਛਾ, Stunt ਪਏ ਤਾਂ ਵੀ ਨਹੀਂ ਹੁੰਦੀ?
ਨਹੀਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਏ ਹੋ ਵਾਹਿਗੁਰੂ ਜੀ?
ਅਸੀਂ ਇੱਥੋਂ ਲੁਧਿਆਣੇ ਤੋਂ ਆਏ ਹਾਂ ਜੀ।
ਕਿੰਨਾ ਚਿਰ ਹੁੰਦਾ ਹੋ ਗਿਆ ਤੁਹਾਨੂੰ Chaupera Sahib ਤੇ ਆਏ?
ਆਨੂੰ ਬਸ ਵਿੱਚ ਕਦੀ ਨਹੀਂ ਮਿਸ ਹੋ ਜਾਂਦਾ ਜੀ। ਬਿਮਾਰ ਰਹਿੰਦੀ ਹਾਂ ਮੈਂ, Stunt ਪਏ ਆ।
ਅੱਛਾ।
ਬਸ ਮਹਾਰਾਜ ਦੇ ਘਰ ਦਰ ਤੇ ਆਉਂਦੀ, ਮੈਂ ਠੀਕ ਰਹਿੰਦੀ ਹਾਂ।
ਅੱਛਾ।
ਬਸ ਉਹਦੇ ਘਰ ਆਣ ਕੇ ਮੈਨੂੰ ਤੰਦਰੁਸਤੀ ਬਖਸ਼ਦੀ ਆ। ਉਹਨਾਂ ਦੀ ਜੋਤ ਦਾ ਘਿਓ ਲਗਾਉਂਦੀ ਆ, ਕੋਈ ਤਕਲੀਫ ਨਹੀਂ ਮਹਿਸੂਸ ਹੁੰਦੀ।
ਹਾਂ। ਅੱਛਾ, Stunt ਪਏ ਤਾਂ ਵੀ ਨਹੀਂ ਹੁੰਦੀ?
ਨਹੀਂ ਜੀ।
ਹਾਂ।
ਮੈਂ ਬਸ ਉਹਨਾਂ ਤੇ ਭਰੋਸਾ ਰੱਖਿਆ ਹੋਇਆ ਜੀ। ਮਿਸ ਵੀ ਹੋ ਜਾਂਦੀ ਹਾਂ, ਪਰ ਘਰ ਵੀ ਦਿਲ 'ਚ ਯਾਦ ਰੱਖਦੀ ਉਹਨਾਂ ਨੂੰ।
ਹਾਂ।
ਬਸ ਇਹੀ ਸਾਡਾ ਗੁਰੂ ਆ, ਇਹ ਤੋਂ ਵੱਧ ਕੋਈ ਹੋਰ ਨਹੀਂ। ਹਾਂਜੀ।
ਕੀ ਲੱਗਦਾ ਇੱਥੇ ਆ ਕੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ?
ਹਾਂਜੀ, ਜ਼ਰੂਰ ਹੁੰਦੀਆਂ ਜੀ। ਹਾਂ, ਜੋ ਮਨੋਂ ਘਰੋਂ ਲੈ ਕੇ ਚੱਲੀਏ ਨਾ ਮਨ ਨੂੰ ਵੀ ਅਸੀਂ ਅੱਜ ਮਾ- ਬਾਬਾ ਜੀ ਕੋ ਆਹ ਲੈਣਾ ਵਾ, ਆਹ ਬਾਬਾ ਜੀ ਸਾਡੀ ਮਨ ਦੀ ਆਸ ਪੂਰੀ ਪੂਰੀ ਕਰਿਓ, ਉਹ ਜ਼ਰੂਰ ਕਰਦੇ ਆ। ਸਾਨੂੰ ਦੁੱਖ ਨਾ ਲਗਾਇਓ। ਉਹਨਾਂ ਦੀ ਜੋਤ ਦਾ ਘਿਓ ਲਗਾਈਦਾ ਸਰੀਰ ਦੇ ਉੱਤੇ, ਤੰਦਰੁਸਤੀ ਮਿਲਦੀ।
ਦੁੱਖ ਦਰਦ ਠੀਕ ਹੁੰਦੇ ਉਹਦੇ ਨਾਲ?
ਦੁੱਖ ਦਰਦ ਠੀਕ ਹੁੰਦਾ। ਬਹੁਤ ਸ਼ਕਤੀ ਉਹਨਾਂ ਦੇ ਵਿੱਚ, ਬਹੁਤ ਸ਼ਕਤੀ ਹੈ।
ਆਣਾ ਚਾਹੀਦਾ Chaupera Sahib ਤੇ?
ਜ਼ਰੂਰ ਜ਼ਰੂਰ ਜੀ, ਜ਼ਰੂਰ। ਮੈਂ ਤਾਂ ਕਹਿੰਦੀ ਵੀ ਇਸ ਹੋਵੇ ਹੀ ਨਾ ਕਦੀ ਵੀ ਕੋਈ ਕੰਮ ਕਰਕੇ ਕਿਸੇ ਵਿਘਨ ਪੈ ਜਾਂਦਾ, ਇਸ ਕਰਕੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਮਾਰ ਰਹਿੰਦੀ ਹਾਂ ਮੈਂ, Stunt ਪਏ ਆ।
ਅੱਛਾ।
ਬਸ ਮਹਾਰਾਜ ਦੇ ਘਰ ਦਰ ਤੇ ਆਉਂਦੀ, ਮੈਂ ਠੀਕ ਰਹਿੰਦੀ ਹਾਂ, ਕੋਈ ਤਕਲੀਫ ਨਹੀਂ ਮਹਿਸੂਸ ਹੁੰਦੀ।
ਅੱਛਾ, Stunt ਪਏ ਤਾਂ ਵੀ ਨਹੀਂ ਹੁੰਦੀ?
ਨਹੀਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਏ ਹੋ ਵਾਹਿਗੁਰੂ ਜੀ?
ਅਸੀਂ ਇੱਥੋਂ ਲੁਧਿਆਣੇ ਤੋਂ ਆਏ ਹਾਂ ਜੀ।
ਕਿੰਨਾ ਚਿਰ ਹੁੰਦਾ ਹੋ ਗਿਆ ਤੁਹਾਨੂੰ Chaupera Sahib ਤੇ ਆਏ?
ਆਨੂੰ ਬਸ ਵਿੱਚ ਕਦੀ ਨਹੀਂ ਮਿਸ ਹੋ ਜਾਂਦਾ ਜੀ। ਬਿਮਾਰ ਰਹਿੰਦੀ ਹਾਂ ਮੈਂ, Stunt ਪਏ ਆ।
ਅੱਛਾ।
ਬਸ ਮਹਾਰਾਜ ਦੇ ਘਰ ਦਰ ਤੇ ਆਉਂਦੀ, ਮੈਂ ਠੀਕ ਰਹਿੰਦੀ ਹਾਂ।
ਅੱਛਾ।
ਬਸ ਉਹਦੇ ਘਰ ਆਣ ਕੇ ਮੈਨੂੰ ਤੰਦਰੁਸਤੀ ਬਖਸ਼ਦੀ ਆ। ਉਹਨਾਂ ਦੀ ਜੋਤ ਦਾ ਘਿਓ ਲਗਾਉਂਦੀ ਆ, ਕੋਈ ਤਕਲੀਫ ਨਹੀਂ ਮਹਿਸੂਸ ਹੁੰਦੀ।
ਹਾਂ। ਅੱਛਾ, Stunt ਪਏ ਤਾਂ ਵੀ ਨਹੀਂ ਹੁੰਦੀ?
ਨਹੀਂ ਜੀ।
ਹਾਂ।
ਮੈਂ ਬਸ ਉਹਨਾਂ ਤੇ ਭਰੋਸਾ ਰੱਖਿਆ ਹੋਇਆ ਜੀ। ਮਿਸ ਵੀ ਹੋ ਜਾਂਦੀ ਹਾਂ, ਪਰ ਘਰ ਵੀ ਦਿਲ 'ਚ ਯਾਦ ਰੱਖਦੀ ਉਹਨਾਂ ਨੂੰ।
ਹਾਂ।
ਬਸ ਇਹੀ ਸਾਡਾ ਗੁਰੂ ਆ, ਇਹ ਤੋਂ ਵੱਧ ਕੋਈ ਹੋਰ ਨਹੀਂ। ਹਾਂਜੀ।
ਕੀ ਲੱਗਦਾ ਇੱਥੇ ਆ ਕੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ?
ਹਾਂਜੀ, ਜ਼ਰੂਰ ਹੁੰਦੀਆਂ ਜੀ। ਹਾਂ, ਜੋ ਮਨੋਂ ਘਰੋਂ ਲੈ ਕੇ ਚੱਲੀਏ ਨਾ ਮਨ ਨੂੰ ਵੀ ਅਸੀਂ ਅੱਜ ਮਾ- ਬਾਬਾ ਜੀ ਕੋ ਆਹ ਲੈਣਾ ਵਾ, ਆਹ ਬਾਬਾ ਜੀ ਸਾਡੀ ਮਨ ਦੀ ਆਸ ਪੂਰੀ ਪੂਰੀ ਕਰਿਓ, ਉਹ ਜ਼ਰੂਰ ਕਰਦੇ ਆ। ਸਾਨੂੰ ਦੁੱਖ ਨਾ ਲਗਾਇਓ। ਉਹਨਾਂ ਦੀ ਜੋਤ ਦਾ ਘਿਓ ਲਗਾਈਦਾ ਸਰੀਰ ਦੇ ਉੱਤੇ, ਤੰਦਰੁਸਤੀ ਮਿਲਦੀ।
ਦੁੱਖ ਦਰਦ ਠੀਕ ਹੁੰਦੇ ਉਹਦੇ ਨਾਲ?
ਦੁੱਖ ਦਰਦ ਠੀਕ ਹੁੰਦਾ। ਬਹੁਤ ਸ਼ਕਤੀ ਉਹਨਾਂ ਦੇ ਵਿੱਚ, ਬਹੁਤ ਸ਼ਕਤੀ ਹੈ।
ਆਣਾ ਚਾਹੀਦਾ Chaupera Sahib ਤੇ?
ਜ਼ਰੂਰ ਜ਼ਰੂਰ ਜੀ, ਜ਼ਰੂਰ। ਮੈਂ ਤਾਂ ਕਹਿੰਦੀ ਵੀ ਇਸ ਹੋਵੇ ਹੀ ਨਾ ਕਦੀ ਵੀ ਕੋਈ ਕੰਮ ਕਰਕੇ ਕਿਸੇ ਵਿਘਨ ਪੈ ਜਾਂਦਾ, ਇਸ ਕਰਕੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।